ਪਾਣੀ ਜੀ ਸਾਡੇ ਮੰਨ ਕੇ ਚੱਲੋ ਜੀ ਦੋ ਸੌ ਫੁੱਟ ਤੇ ਪਾਣੀ ਬੰਦ।
ਫੇਰ ਤਾਂ ਹਾਲਾਤ ਦੱਸਦੇ ਨਹੀਂ ਹੁਣ ਕੀ ਬਣਨਗਾ, ਸਾਡਾ ਸਾਰਾ ਕੁਝ ਦਿਸ ਰਿਹਾ ਮੂਹਰੇ।
ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਖਤਮ ਹੋ ਜਾਣ।
ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਆਪਣੇ ਸਾਰੇ ਪਾਣੀ ਮੁੱਕ ਜਾਣਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ Punjab ਸੂਬੇ ਦੇ ਵਿੱਚ ਪਾਣੀ ਦੇ ਕ੍ਰਾਈਸਿਸ ਦੀ। ਜੀ ਹਾਂ, Punjab ਦੇ ਵਿੱਚ, Punjab ਜਿਸ ਦੇ ਨਾਮ ਦੀ ਹੋਂਦ ਹੀ ਪਾਣੀ ਤੋਂ ਹੈ। Punjab ਦੇ ਨਾਮ ਵਿੱਚ ਆਬ ਤੋਂ ਮਤਲਬ ਹੈ ਪਾਣੀ। ਹੁਣ ਤੁਸੀਂ ਆਪ ਹੀ ਸੋਚੋ ਕਿ ਜ਼ਿਆਦਾ ਪਾਣੀ ਹੋਣ ਕਰਕੇ ਵੈਦਿਕ ਸਮੇਂ ਦੇ ਵਿੱਚ Punjab ਦਾ ਨਾਮ Punjab ਰੱਖਿਆ ਗਿਆ ਸੀ, ਯਾਨੀ ਕਿ ਪੰਜ ਦਰਿਆਵਾਂ ਦੀ ਧਰਤੀ। ਹੁਣ ਸਮੱਸਿਆ ਇੱਥੋਂ ਤੱਕ ਪਹੁੰਚ ਗਈ ਹੈ ਕਿ ਕਿਹਾ ਜਾ ਰਿਹਾ ਕਿ ਆਉਣ ਵਾਲੇ ਪੱਚੀ ਸਾਲਾਂ ਤੱਕ Punjab ਵੀ ਰਾਜਸਥਾਨ ਵਾਂਗੂ ਮਰੂਥਲ ਵਿੱਚ ਤਬਦੀਲ ਹੋ ਸਕਦਾ ਹੈ। ਅਜਿਹਾ ਕਿਉਂ ਹੋ ਰਿਹਾ ਹੈ ਕਿ ਦਿਨੋਂ ਦਿਨ Punjab ਦੇ ਵਿੱਚ ਪਾਣੀ ਦਾ ਲੈਵਲ ਘਟਦਾ ਹੀ ਜਾ ਰਿਹਾ ਹੈ? ਇਸ ਤੇ ਆਪਾਂ ਵਿਸਤਾਰ ਨਾਲ ਚਰਚਾ ਕਰਾਂਗੇ ਤੇ ਜੁੜੇ ਰਹੀਓ ਵੀਡੀਓ ਵਿੱਚ ਐਂਡ ਤੱਕ। ਜੇਕਰ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Punjab ਦੇ ਜ਼ਿਆਦਾਤਰ ਪਾਣੀ ਦਾ ਇਸਤੇਮਾਲ ਖੇਤੀਬਾੜੀ ਲਈ ਕੀਤਾ ਜਾਂਦਾ ਹੈ ਤੇ ਖੇਤੀ ਲਈ ਇਸ ਪਾਣੀ ਨੂੰ ਧਰਤੀ ਤੋਂ ਕੱਢਣ ਲਈ ਟਿਊਬਵੈੱਲ ਯਾਨੀ ਕਿ ਬੋਰ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਹ ਪਾਣੀ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਧਰਤੀ ਦੇ ਵਿੱਚੋਂ ਕੱਢ ਲਿਆ ਗਿਆ ਹੈ ਕਿ ਬੋਰ ਹੁਣ ਫੇਲ ਹੋਣ ਲੱਗ ਪਏ ਨੇ। ਪਾਣੀ ਦਿਨੋਂ ਦਿਨ ਡੂੰਘਾ ਹੋਣ ਲੱਗ ਪਿਆ ਹੈ। ਪਹਿਲਾਂ ਜਿੱਥੇ ਧਰਤੀ ਦੇ ਵਿੱਚੋਂ ਸੌ ਫੁੱਟ ਤੋਂ ਤੋਂ ਹੀ ਲੋਕ ਪਾਣੀ ਕੱਢ ਲੈਂਦੇ ਸੀਗੇ, ਪਰ ਹੁਣ ਅੱਜ ਦੇ ਸਮੇਂ ਤੇ ਗੱਲ ਕਰੀਏ ਤਾਂ ਕਈ ਜਗ੍ਹਾ ਤੇ ਡੂੰਘਾਈ ਦੋ ਸੌ ਤੋਂ ਢਾਈ ਸੌ ਫੁੱਟ ਤੱਕ ਚਲੀ ਗਈ ਹੈ। ਸੈਂਟਰਲ ਗਰਾਊਂਡ ਵਾਟਰ ਦੀ ਰਿਪੋਰਟ ਦੇ ਮੁਤਾਬਿਕ Punjab ਦਾ ਸਭ ਤੋਂ ਜ਼ਿਆਦਾ ਪਾਣੀ ਐਗਰੀਕਲਚਰ ਦੇ ਵਿੱਚ ਲੱਗਦਾ ਹੈ। Punjab ਦੇ ਵਿੱਚ ਮੁੱਖ ਸੀਜ਼ਨਲ ਫਸਲਾਂ ਝੋਨਾ ਤੇ ਕਣਕ ਹਨ। ਬਾਰਿਸ਼ ਨੂੰ ਜੇ ਸਾਈਡ ਤੇ ਰੱਖੀਏ ਤਾਂ ਝੋਨੇ ਦੀ ਫਸਲ ਨੂੰ ਡੇਢ ਸੌ ਤੋਂ ਦੋ ਸੌ ਸੈਂਟੀਮੀਟਰ ਤੱਕ ਪਾਣੀ ਦੀ ਰਿਕੁਆਇਰਮੈਂਟ ਹੁੰਦੀ ਹੈ। ਕੁੱਲ ਮਿਲਾ ਕੇ ਪਾਣੀ ਦੇ ਵਿੱਚ ਸਾਲਾਨਾ ਪਾਣੀ ਦੀ ਵਰਤੋਂ ਤੇਤੀ ਪੁਆਇੰਟ ਨੌ ਅਰਬ ਘਣ ਮੀਟਰ ਹੁੰਦੀ ਹੈ, ਪਰ ਜੇ ਆਪਾਂ ਜ਼ਮੀਨੀ ਪਾਣੀ ਦੀ ਗੱਲ ਕਰੀਏ ਤਾਂ ਵੀਹ ਪੁਆਇੰਟ ਤਿੰਨ ਅਰਬ ਘਣ ਮੀਟਰ ਹੀ ਪਾਣੀ ਦੀ ਉਪਲਬਧਤਾ ਹੈ। ਹੁਣ ਜੇ ਆਪਾਂ ਇਹਨਾਂ ਦੋਵਾਂ ਦੇ ਵਿੱਚ ਫਰਕ ਦੀ ਗੱਲ ਕਰੀਏ ਤਾਂ ਤੇਰਾਂ ਪੁਆਇੰਟ ਤਿੰਨ ਅਰਬ ਘਣ ਮੀਟਰ ਪਾਣੀ ਦੀ ਸਾਲਾਨਾ ਹੋਰ ਲੋੜ ਹੈ ਮੌਜੂਦਾ ਸਮੇਂ ਵਿੱਚ। ਹੁਣ ਤੁਸੀਂ ਆਪ ਹੀ ਦੇਖੋ ਤੇ ਇਸ ਸਮੇਂ ਵਿੱਚ ਇਹ ਫਰਕ ਇੰਨਾ ਜ਼ਿਆਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਰਕ ਕਿੱਥੋਂ ਤੱਕ ਜਾਵੇਗਾ, ਯਾਨੀ ਕਿ ਇਹ ਫਰਕ ਤੇਰਾਂ ਪੁਆਇੰਟ ਤਿੰਨ ਅਰਬ ਦਾ ਆਉਣ ਵਾਲੇ ਸਮੇਂ ਤੱਕ ਕਿੱਥੋਂ ਤੱਕ ਜਾ ਸਕਦਾ ਹੈ। ਸਰਕਾਰੀ ਡਾਟਾ ਦੇ ਅਨੁਸਾਰ Punjab ਦੇ ਵਿੱਚ ਇਕਤਾਲੀ ਲੱਖ ਹੈਕਟੇਅਰ ਜ਼ਮੀਨ ਐਵੇਂ ਦੀ ਹੈ ਜਿੱਥੇ ਖੇਤੀ ਕੀਤੀ ਜਾਂਦੀ ਹੈ ਤੇ ਇਸ ਜ਼ਮੀਨ ਦੇ ਵਿੱਚੋਂ ਇਕੱਤੀ ਲੱਖ ਹੈਕਟੇਅਰ ਜ਼ਮੀਨ ਉੱਤੇ ਝੋਨੇ ਦੀ ਖੇਤੀ ਕੀਤੀ ਜਾਂਦੀ ਹੈ। ਹਾਂਜੀ, ਇਕੱਤੀ ਲੱਖ ਹੈਕਟੇਅਰ ਜ਼ਮੀਨ ਉੱਤੇ ਝੋਨੇ ਦੀ ਖੇਤੀ। ਤੇ ਰਿਪੋਰਟ ਦੇ ਮੁਤਾਬਿਕ ਤਿੰਨ ਹਜ਼ਾਰ ਲੀਟਰ ਪਾਣੀ ਇੱਕ ਕਿਲੋ ਝੋਨੇ ਤੇ ਖਰਚ ਹੁੰਦਾ ਹੈ। ਇਸ ਕਰਕੇ ਸਰਕਾਰ ਝੋਨੇ ਦੀ ਫਸਲ ਨੂੰ ਹੀ ਪਾਣੀ ਦੇ ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਮੰਨ ਰਹੀ ਹੈ। ਜ਼ਮੀਨ ਵਿੱਚ ਪਾਣੀ ਟਿਊਬਵੈੱਲ ਦੀ ਮਦਦ ਨਾਲ ਕੱਢਿਆ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਸਾਲ ਉੱਨੀ ਸੌ ਸੱਠ ਦੇ ਵਿੱਚ Punjab ਦੇ ਵਿੱਚ ਇੱਕ ਲੱਖ ਟਿਊਬਵੈੱਲ ਸੀਗੇ। ਦੋ ਹਜ਼ਾਰ ਵੀਹ ਦੀ ਰਿਪੋਰਟ ਦੇ ਮੁਤਾਬਿਕ Punjab ਦੇ ਵਿੱਚ ਚੌਦਾਂ ਲੱਖ ਟਿਊਬਵੈੱਲ ਹੋ ਗਏ ਹਨ। ਜਦੋਂ ਇਹਨਾਂ ਗੱਲਾਂ ਨੂੰ ਲੈ ਕੇ ਕਿਸਾਨਾਂ ਤੇ ਕਿਸਾਨਾਂ ਤੋਂ ਸਵਾਲ ਕੀਤੇ ਗਏ ਤਾਂ ਕਿਸਾਨਾਂ ਦਾ ਇਹੀ ਕਹਿਣਾ ਸੀ ਕਿ ਸਾਨੂੰ ਝੋਨੇ ਵਾਂਗ ਹੀ ਦੂਜੀਆਂ ਫਸਲਾਂ 'ਤੇ ਐਮ ਐਸ ਪੀ ਦਿੱਤੀ ਜਾਵੇ, ਤਾਂ ਅਸੀਂ ਝੋਨੇ ਦੀ ਫਸਲ 'ਤੇ ਇੰਨਾ ਖਰਚਾ ਕਿਉਂ ਕਰਾਂਗੇ, ਕਿਉਂਕਿ ਝੋਨੇ ਦੀ ਫਸਲ 'ਤੇ ਪਾਣੀ ਤੋਂ ਇਲਾਵਾ ਪੈਸਟੀਸਾਈਡਸ ਦਾ ਵੀ ਵਧੇਰਾ ਖਰਚਾ ਆਉਂਦਾ ਹੈ। ਤਾਂ ਕਿਸਾਨਾਂ ਦੀ ਮੰਗ ਆਹੀ ਹੈ ਕਿ ਸਾਨੂੰ ਦੂਜੀਆਂ ਫਸਲਾਂ 'ਤੇ ਵੀ ਐਮ ਐਸ ਪੀ ਦਿੱਤੀ ਜਾਵੇ। ਇੱਕ ਸਾਈਡ ਸਰਕਾਰ ਕਿਸਾਨਾਂ 'ਤੇ ਝੋਨੇ ਦੀ ਫਸਲ 'ਤੇ ਪਾਬੰਦੀ ਲਗਵਾਉਣਾ ਚਾਹੁੰਦੀ ਹੈ ਤੇ ਦੂਜੀ ਸਾਈਡ ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਦੂਜੀਆਂ ਫਸਲਾਂ 'ਤੇ ਐਮ ਐਸ ਪੀ ਦੀ। ਸਰਕਾਰ ਪਾਣੀ ਨੂੰ ਲੈ ਕੇ ਚਿੰਤਾ ਜਤਾਉਂਦੀ ਹੈ। ਜੇ ਸਰਕਾਰ ਨੂੰ ਇੰਨੀ ਹੀ ਚਿੰਤਾ ਹੈ ਤਾਂ ਇਸ ਦਾ ਹੱਲ ਕਰਿਆ ਜਾਵੇ, ਦੂਜੀਆਂ ਫਸਲਾਂ 'ਤੇ ਐਮ ਐਸ ਪੀ ਦਿੱਤੀ ਜਾਵੇ ਤਾਂ ਕਿ ਕਿਸਾਨ ਝੋਨੇ ਨੂੰ ਛੱਡ ਕੇ ਦੂਸਰੀਆਂ ਫਸਲਾਂ ਵੱਲ ਰੁਖ ਕਰਨ, ਕਿਉਂਕਿ ਪੰਜਾਬ ਦੇ ਕਿਸਾਨਾਂ ਦੀ ਆਰਥਿਕ ਹਾਲਤ ਇੰਨੀ ਜ਼ਿਆਦਾ ਵਧੀਆ ਵੀ ਨਹੀਂ ਹੈ ਬਿਨਾਂ ਐਮ ਐਸ ਪੀ ਤੋਂ, ਬਿਨਾਂ ਵਧੀਆ ਰੇਟ ਤੋਂ ਹੋਰ ਫਸਲਾਂ ਦੇ ਤਜਰਬੇ ਕਰਨ। ਪਾਣੀ ਦੀ ਸਮੱਸਿਆ ਦਾ ਨਿਪਟਾਰਾ ਇਕੱਲੇ ਕਿਸਾਨ ਨਹੀਂ ਕਰ ਸਕਦੇ। ਇਸ ਵਿੱਚ ਸਰਕਾਰਾਂ ਨੂੰ ਕਿਸਾਨਾਂ ਨੂੰ ਸਪੋਰਟ ਕਰਨਾ ਪਊਗਾ ਅਤੇ ਕਿਸਾਨਾਂ ਨੂੰ ਵੀ ਸਰਕਾਰਾਂ ਨੂੰ ਸਪੋਰਟ ਕਰਨਾ ਪਊਗਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਇਹ ਨਾ ਕਹਿਣ ਕਿ ਸਾਡੇ ਬਜ਼ੁਰਗ ਸਾਡੇ ਵਾਸਤੇ ਛੱਡ ਕੇ ਕੀ ਗਏ ਆ ਧਰਤੀ 'ਤੇ। ਧੰਨਵਾਦ।